ਉਹਦੇ ਅੰਦਰ ਸਪੀਕਰ ਲਾਏ ਹੋਏ ਆ, ਉਹਨਾਂ 'ਚ ਪਾਠ ਚੱਲਦਾ।
ਅੱਛਾ।
ਜਿੱਥੇ ਉਹ ਪਲਾਂਟ ਚੱਲਦੇ ਆ, ਉੱਥੇ ਅੰਦਰ ਸਪੀਕਰ ਲੱਗੇ ਹੋਏ ਆ, ਉਹਨਾਂ 'ਚ ਪਾਠ ਚੱਲਦਾ।
ਤੁਹਾਡਾ ਬਿਲੀਵ ਹੈ ਕਿ ਉਹਦਾ ਅਸਰ ਹੁੰਦਾ ਉਹਨਾਂ
ਮੇਰਾ ਹੈ।
ਹਾਂਜੀ, ਹੈ ਸਰ। ਸਰ, ਮੇਰਾ ਵੈਸੇ ਵੀ ਆਪਣਾ ਹੁੰਦਾ ਨਾ, ਗੁਰੂ ਰਾਮਦਾਸ ਤੇ ਬਹੁਤ ਜ਼ਿਆਦਾ ਭਰੋਸਾ ਹੈ। ਉਹ ਹੈ ਜਿਵੇਂ ਆਪਾਂ ਕਹਿੰਦੇ ਆ ਕਿਸੇ ਟਾਈਮ ਤੇ ਅਸੀਂ ਰੋਜ਼ ਕਹਿ ਰਹੇ ਸੀ ਕਿ ਸਾਨੂੰ ਇੱਕ ਐਵੇਂ ਦਾ ਕੰਮ ਦਿਓ ਜਿਹਦੇ 'ਚ ਨਾਮ ਵੀ ਹੋਵੇ, ਪਹਿਚਾਣ ਵੀ ਹੋਵੇ, ਕੰਮ ਕਰਨ ਦਾ ਇੱਕ ਸਬਰ ਸਿਦਕ ਹੋਵੇ, ਆਪਣੇ 'ਚ ਸੰਤੋਖ ਆਵੇ। ਸਰ, ਉਹ ਸੈਟੀਸਫੈਕਸ਼ਨ ਆ ਗਈ ਆ ਲਾਈਫ 'ਚ। ਇੱਕ ਤਾਂ ਪਹਿਲ ਦਿੰਦੇ ਆ ਪਿੰਡ ਦੇ ਲੋਕਾਂ ਨੂੰ ਹੀ ਪਹਿਲ ਦੇ ਰਹੇ ਆ ਜਿਹੜੇ ਉੱਥੇ ਕੰਮ ਕਰਨ ਆਉਂਦੇ ਆ।
ਲੋਕਲ ਜਿਹੜੇ ਤੁਹਾਡੇ ਪਿੰਡ ਦੇ ਨੇ।
ਫਿਰ ਮੈਂ ਉਹਨਾਂ ਨੂੰ ਸਰ ਹਮੇਸ਼ਾ ਐ ਫੀਲ ਕਰਾਉਣੀ ਆ ਕਿ ਮੈਂ ਤਾਂ ਆਪਾਂ ਤੁਹਾਨੂੰ ਨਾਲ ਲੈ ਕੇ ਅੱਗੇ ਤੱਕ ਜਾਣਾ, ਜਿੰਨੀ ਸਾਡੀ ਗਰੋਥ ਹੋਊਗੀ ਨਾ, ਤੁਹਾਡੀ ਵੀ ਓਨੀ ਗਰੋਥ ਹੋਊਗੀ।
ਬਹੁਤ ਸੋਹਣੀ ਗੱਲ ਹੈ।
ਮੈਂ ਉਹਨਾਂ ਨੂੰ ਇਹ ਕਹਿੰਦੀ ਰਹਿੰਦੀ ਹਾਂ ਕਿ ਹਮੇਸ਼ਾ ਤੁਹਾਨੂੰ ਜਿਹੜੇ ਅੱਜ ਜਿੰਨਾ ਐਕਸਪੀਰੀਅੰਸ ਤੁਹਾਡੇ ਕੋਲ ਹੈ ਨਾ, ਤੁਸੀਂ ਹੀ ਹੈੱਡ ਬਣੋਗੇ।
ਅਸਲ 'ਚ ਨਾ ਪੰਜਾਬੀਆਂ 'ਚ ਠੰਮਾ ਨਹੀਂ ਹੈਗਾ, ਮੇਨ ਇਸ਼ੂ ਆ। ਜਦੋਂ ਤੁਸੀਂ ਆਪਦੇ ਕੰਮ ਵਾਲੇ ਨੂੰ ਨੌਕਰ ਸਮਝੋਗੇ, ਤੁਸੀਂ ਗਰੋ ਨਹੀਂ ਕਰੋਗੇ।
ਬਿਲਕੁਲ। ਤੁਹਾਨੂੰ ਪ੍ਰੋਬਲਮ ਨਹੀਂ ਆਈ ਕਦੇ ਕਿ ਤੁਸੀਂ ਪੜ੍ਹੇ ਲਿਖੇ ਹੋ ਤਾਂ ਜਦੋਂ ਤੁਸੀਂ ਡੀਲ ਕਰਦੇ ਹੋ ਜਾ ਕੇ ਲੇਬਰ ਨਾਲ ਡੀਲ ਕੀਤੀ ਜਾਂ ਉਹਨਾਂ ਲੋਕਾਂ ਨਾਲ ਕਿ ਉਹ ਓਨੇ ਐਜੂਕੇਟਡ ਜੇ ਨਹੀਂ ਹੈਗੇ? ਆਮ ਤੌਰ ਤੇ ਮੈਂ ਬਹੁਤ ਸਾਰੀਆਂ ਕੁੜੀਆਂ ਨਾਲ ਗੱਲ ਕਰਦਾ ਤਾਂ ਉਹ ਇਹ ਗੱਲ ਕਹਿੰਦੀਆਂ ਕਿ ਇੱਕ ਮਾਈਂਡਸੈਟ ਹੀ ਨਹੀਂ ਹੁੰਦਾ, ਤੁਹਾਨੂੰ ਹੋਰ ਨਜ਼ਰ ਨਾਲ ਦੇਖਣਾ ਹੈ ਜਾਂ ਉਹਨਾਂ ਦਾ ਗੱਲਬਾਤ ਦਾ ਲੈਵਲ ਤਰੀਕਾ ਉਸ ਪੱਧਰ ਤੇ ਉੱਤੇ ਨਹੀਂ ਹੁੰਦਾ। ਤੁਸੀਂ ਕਦੇ ਇਹ ਮਹਿਸੂਸ ਕੀਤਾ ਉੱਥੇ ਬਹਿ ਕੇ?
ਨਹੀਂ ਸਰ, ਮੈਂ ਇੱਕ ਨਾ ਆਪਦੇ ਮਾਈਂਡ 'ਚ ਇੱਕ ਗੱਲ ਬਿਠਾ ਲਈ ਜਿੱਦਣ ਚੱਲਣ ਲੱਗੇ ਕਿ ਇੱਕ ਤਾਂ ਪਹਿਲ ਦਿੰਦੇ ਆ ਪਿੰਡ ਦੇ ਲੋਕਾਂ ਨੂੰ ਹੀ ਪਹਿਲ ਦੇ ਰਹੇ ਆ ਜਿਹੜੇ ਉੱਥੇ ਕੰਮ ਕਰਨ ਆਉਂਦੇ ਆ।
ਲੋਕਲ ਜਿਹੜੇ ਤੁਹਾਡੇ ਪਿੰਡ ਦੇ ਨੇ।
ਫਿਰ ਮੈਂ ਉਹਨਾਂ ਨੂੰ ਸਰ ਹਮੇਸ਼ਾ ਐ ਫੀਲ ਕਰਾਉਣੀ ਆ ਕਿ ਮੈਂ ਤਾਂ ਆਪਾਂ ਤੁਹਾਨੂੰ ਨਾਲ ਲੈ ਕੇ ਅੱਗੇ ਤੱਕ ਜਾਣਾ, ਜਿੰਨੀ ਸਾਡੀ ਗਰੋਥ ਹੋਊਗੀ ਨਾ, ਤੁਹਾਡੀ ਵੀ ਓਨੀ ਗਰੋਥ ਹੋਊਗੀ।
ਬਹੁਤ ਸੋਹਣੀ ਗੱਲ ਹੈ।
ਮੈਂ ਤੁਹਾਨੂੰ ਹੀ ਟੀਮ 'ਚ ਰੱਖਣਾ ਹਮੇਸ਼ਾ। ਉਹਨਾਂ ਨੇ ਆਪਦੇ ਆਪ ਨੂੰ ਮੰਨ ਲਿਆ ਵੀ ਅਸੀਂ ਇਸ ਐਰੋਪੋਨਿਕ ਦੀ ਪੂਰੀ ਟੀਮ ਅਸੀਂ ਆ। ਮੈਂ ਉਹਨਾਂ ਨੂੰ ਇਹ ਕਹਿੰਦੀ ਰਹਿੰਦੀ ਹਾਂ ਕਿ ਹਮੇਸ਼ਾ ਤੁਹਾਨੂੰ ਜਿਹੜੇ ਅੱਜ ਜਿੰਨਾ ਐਕਸਪੀਰੀਅੰਸ ਤੁਹਾਡੇ ਕੋਲ ਹੈ ਨਾ, ਤੁਸੀਂ ਹੀ ਹੈੱਡ ਬਣੋਗੇ। ਤੇ ਮੈਨੂੰ ਐ ਲੱਗੇ ਨਾ ਕਿਸੇ ਗੱਲ ਤੋਂ ਪਰੇਸ਼ਾਨ ਆ, ਫਿਰ ਮੈਂ ਉਹਨਾਂ ਨੂੰ ਕਹਿੰਦੀ ਨਹੀਂ, 2 ਮਿੰਟ ਰਿਲੈਕਸ ਹੋਵੋ, ਕਿਉਂਕਿ ਇਹ ਜਿਹੜੀ ਤੁਹਾਡੀ ਨੈਗੇਟਿਵਿਟੀ ਹੈ ਪਲਾਂਟਸ ਤੱਕ ਨਹੀਂ ਜਾਣੀ ਚਾਹੀਦੀ।
ਅੱਛਾ, ਇਦਾਂ ਵੀ ਹੁੰਦਾ ਹੈ?
ਮੈਨੂੰ ਸਰ ਮੈਨੂੰ ਫੀਲ ਹੁੰਦਾ ਕਿ ਜੇ ਮੈਂ ਕਿਸੇ ਗੱਲ ਤੋਂ ਪਰੇਸ਼ਾਨ ਆ, ਮੈਨੂੰ ਇਹ ਹੁੰਦਾ ਕਿ ਚਲ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਹੀ ਅੰਦਰ ਜਾਈਏ।
ਭਾਜੀ, ਛੋਟੀ ਜਿਹੀ ਗਲਤੀ ਹੋ ਗਈ ਤੇ ਉਹ ਨੈਗੇਟਿਵ ਹੋ ਹੀ ਜਾਣਾ।
ਹਾਂਜੀ, ਮੈਂ ਇਹਨੂੰ ਰਿਲੈਕਸ ਹੋ ਕੇ ਅੰਦਰ ਜਾਓ, ਰਿਲੈਕਸ ਹੋ ਕੇ ਕੰਮ ਕਰੋ, ਆਪਣੇ ਤੋਂ ਕੁਝ ਗਲਤ ਨਾ ਹੋਵੇ।
ਅਸਲ 'ਚ ਨਾ ਭਾਜੀ, ਮੱਖਣ ਭਾਜੀ, ਮੈਂ ਤੁਹਾਡੀ ਗੱਲ ਟੋਕ ਰਿਹਾ, ਸੌਰੀ। ਅਸਲ 'ਚ ਨਾ ਪੰਜਾਬੀਆਂ 'ਚ ਠੰਮਾ ਨਹੀਂ ਹੈਗਾ, ਮੇਨ ਇਸ਼ੂ ਆ। ਜਦੋਂ ਤੁਸੀਂ ਆਪਦੇ ਕੰਮ ਵਾਲੇ ਨੂੰ ਨੌਕਰ ਸਮਝੋਗੇ, ਤੁਸੀਂ ਗਰੋ ਨਹੀਂ ਕਰੋਗੇ।
ਬਿਲਕੁਲ।
ਮੈਨੂੰ ਡਾਕਟਰ ਸਾਹਿਬ ਕਹਿੰਦੇ ਕਿ ਮਨਪ੍ਰੀਤ, ਕਿ ਮੈਂ ਆਉਣ ਵਾਲੇ 5 ਸਾਲ ਤੇਰੇ ਦੇਖਦਾ ਪਿਆ, ਤੂੰ ਗਰੋ ਕਰਨਾ, ਜਿਹੜੀ ਪੌੜੀ ਚੜ੍ਹੇਗਾ ਹਲੀਮੀ ਦੀ ਪੌੜੀ ਥੱਲੇ ਉਤਰੀ ਆਉਣਾ।
ਤੁਸੀਂ ਜਿਵੇਂ ਕਹਿ ਰਹੇ ਸੀ ਵੀ ਪਲਾਂਟਸ ਦੇ ਉੱਤੇ ਅਸਰ ਹੁੰਦਾ ਹੈ ਨੈਗੇਟਿਵਿਟੀ ਦਾ ਜਾਂ ਤੁਸੀਂ ਅੰਦਰ ਜਿਹਨੂੰ, ਇਹ ਸਾਇੰਟੀਫਿਕ ਗੱਲ ਹੈ ਜਾਂ ਤੁਹਾਡਾ ਵੈਸੇ ਮੰਨਣਾ ਹੈ ਇਹ?
ਸਰ, ਇਹ ਮੇਰਾ ਹੀ ਮੰਨਣਾ ਹੈ, ਮੈਨੂੰ ਲੱਗਦਾ ਨਹੀਂ, ਬਟ ਜਦੋਂ ਆਪਾਂ ਪਲਾਂਟਸ ਨੂੰ ਲੱਗ ਪੈਂਦੇ ਹਾਂ ਨਾ ਪਿਆਰ ਕਰਨ ਤੇ ਦੇਖੀਏ ਤਾਂ ਉਹਨਾਂ ਤੇ ਮੈਨੂੰ ਲੱਗਦਾ ਜਿਵੇਂ ਆਪਣੇ ਥਾਟਸ ਦਾ ਵੀ ਅਸਰ ਹੁੰਦਾ ਹੈ। ਜਿਵੇਂ ਕਈ ਵਾਰੀ ਹੁੰਦਾ ਹੈ ਕਿ ਅੰਦਰ ਮੈਨੂੰ ਲੱਗਦਾ ਹੁੰਦਾ ਝੱਟ ਮੂਲਮੰਤਰ ਦਾ ਜਾਪ ਲਾ ਕੇ ਛੱਡ ਦਿੰਦੇ ਆ ਜਾਂ ਕੁਝ ਵੀ, ਮੈਨੂੰ ਲੱਗਦਾ ਹੈ ਕਿ ਉਹ ਉਸ ਦਿਨ ਜਿਵੇਂ ਮੈਨੂੰ ਲੱਗਦਾ ਕਿ ਸਾਰੇ ਜ਼ਿਆਦਾ ਖੁਸ਼ ਲੱਗ ਰਹੇ ਆ, ਮੈਨੂੰ ਮਤਲਬ ਫੀਲਿੰਗ ਆਉਣ ਲੱਗ ਪਈ ਉਹਨਾਂ ਪਲਾਂਟਸ ਨਾਲ।
ਅਸੀਂ ਨਾ ਭਾਜੀ ਉਹਦੇ ਅੰਦਰ ਸਪੀਕਰ ਲਾਏ ਹੋਏ ਆ, ਉਹਨਾਂ 'ਚ ਪਾਠ ਚੱਲਦਾ।
ਅੱਛਾ।
ਜਿੱਥੇ ਉਹ ਪਲਾਂਟ ਚੱਲਦੇ ਆ, ਉੱਥੇ ਅੰਦਰ ਸਪੀਕਰ ਲੱਗੇ ਹੋਏ ਆ, ਉਹਨਾਂ 'ਚ ਪਾਠ ਚੱਲਦਾ। ਜਦੋਂ ਸਾਨੂੰ ਲੱਗਦਾ ਕਿ ਹੁਣ ਟਹਿਕਣੋਂ ਹਟ ਗਏ ਆ, ਤੇ ਉਹ ਵਾਕਈ ਟਹਿਕਦੇ ਆ। ਤੁਸੀਂ ਮੇਰਾ ਹੈ।
ਤੁਹਾਡਾ ਬਿਲੀਫ ਹੈ ਕਿ ਉਹਦਾ ਅਸਰ ਹੁੰਦਾ ਉਹਨਾਂ?
ਹਾਂਜੀ, ਹੈ ਸਰ। ਸਰ, ਮੇਰਾ ਵੈਸੇ ਵੀ ਆਪਣਾ ਹੁੰਦਾ ਨਾ, ਗੁਰੂ ਰਾਮਦਾਸ ਤੇ ਬਹੁਤ ਜ਼ਿਆਦਾ ਭਰੋਸਾ ਹੈ। ਉਹ ਹੈ, ਜਿਵੇਂ ਆਪਾਂ ਕਹਿੰਦੇ ਆ ਕਿਸੇ ਟਾਈਮ ਤੇ ਅਸੀਂ ਰੋਜ਼ ਕਹਿ ਰਹੇ ਸੀ ਕਿ ਸਾਨੂੰ ਇੱਕ ਐਵੇਂ ਦਾ ਕੰਮ ਦਿਓ ਜਿਹਦੇ 'ਚ ਨਾਮ ਵੀ ਹੋਵੇ, ਪਹਿਚਾਣ ਵੀ ਹੋਵੇ, ਕੰਮ ਕਰਨ ਦਾ ਇੱਕ ਸਬਰ ਸਿਦਕ ਹੋਵੇ, ਆਪਣੇ 'ਚ ਸੰਤੋਖ ਆਵੇ। ਸਰ, ਉਹ ਸੈਟੀਸਫੈਕਸ਼ਨ ਆ ਗਈ ਹੈ ਲਾਈਫ 'ਚ।
ਤੇ ਮਿਹਣੇ ਵੱਜੇ ਕਦੇ ਵੀ ਇਹ ਕੀ ਕਰ ਲੈਣਗੇ ਜਾਂ ਕੀ ਕਰ ਲਓਗੇ?
ਮਤਲਬ ਭਾਜੀ-
ਹਾਂਜੀ।
ਇਹ ਤਾਂ ਮੁੰਨ ਨਹੀਂ ਹੁੰਦਾ ਭਾਜੀ। ਲੋਕ ਕਹਿੰਦੇ ਆ ਕਿ ਆਲੂ 'ਚ ਕਿੰਨੇ ਕੀ ਪਾ ਲਿਆ, ਇਹ ਕੀ ਪਾ ਲੈਣਗੇ। ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਉਹ ਗੱਲ ਕਰ ਰਹੇ ਸੀ ਨਾ ਕਿ ਇੱਕਦਮ ਪੈਰ ਟੁੱਟਣਾ ਸੋਚਿਆ ਹੀ ਨਹੀਂ ਸੀ। ਮੈਂ ਨਾਰਮਲ ਘਰੇ ਸੰਡੇ ਸੀ, ਮੈਂ ਨਹਾਉਣ ਲੱਗਾ ਤੇ ਮੈਂ ਕਿਹਾ ਗੱਡੀ ਉੱਪਰ ਪਾਣੀ ਡਿੱਗਦਾ ਤੇ ਉਹ ਲੀਕੇਜ ਬੰਦ ਕਰ ਲਾਂ। ਪੈਰ ਟੁੱਟ ਗਏ ਤੇ ਜਿਹੜਾ ਅਸੀਂ ਕੰਮ ਰੱਬ ਤੋਂ ਮੰਗਦੇ ਸੀ, ਸ਼ੋਹਰਤ ਮੰਗਦੇ ਸੀ, ਉਹ ਮਿਲ ਗਈ। ਰੱਬ ਨੇ ਪਹਿਲਾਂ ਪੈਰ ਤੋੜਿਆ ਮੇਰਾ ਤੇ ਡਾਕਟਰ ਸਾਹਿਬ ਮੈਨੂੰ ਕਹਿੰਦੇ ਕਿ ਤੇਰੀ ਜ਼ਿੰਦਗੀ ਜੇ ਪੈਰ ਨਾ ਟੁੱਟਦਾ, ਤੂੰ ਕਾਮਯਾਬ ਨਹੀਂ ਹੋਣਾ ਸੀ।
ਤੁਸੀਂ ਹੋ ਸਕਦਾ ਹੈ ਕੈਨੇਡਾ ਕਿਸੇ ਪੰਪ ਤੇ ਹੁੰਦੇ ਜਾਂ ਕਿਤੇ ਮੈਕਡੋਨਲਡਸ ਤੇ ਹੁੰਦੇ ਜਾਂ ਤੁਸੀਂ ਡਾਟਾ ਐਂਟਰੀ ਦਾ ਕੋਈ ਕੰਮ ਕਰ ਰਹੇ ਹੁੰਦੇ।
ਮੈਂ ਤੇਲ